ਉਹ ਗੱਲ ਮੈਂ ਤਾਂ ਕੀ ਇਹ ਨਾ ਤੁਸੀਂ ਦੇਖ ਰਹੇ ਹੋ ਸਾਡਾ ਟੂ ਦਾ ਪੁਆਇੰਟ ਚੈਨਲ ਹੈ ਇਸ ਚੈਨਲ ਤੇ ਇਸ ਚੈਨਲ ਤੇ ਅਸੀਂ ਤੁਹਾਨੂੰ ਬੱਨਤਾ ਸਿੰਘ ਜੀ ਦੇ ਕਥਾ ਵਿਚਾਰ ਸੁਣਾਉਣ ਜਾ ਰਹੇ ਹਾਂ ਲੰਬੇ ਸਮੇਂ ਤੋਂ ਅਸੀਂ ਬਾਬਾ ਬੰਤਾ ਸਿੰਘ ਜੀ ਦੇ ਜਿਹੜੇ ਵਿਚਾਰ ਆ ਸਾ ਸੁਣਦੇ ਆ ਰਹੇ ਆ ਉਹਨਾਂ ਦੇ ਜਿਹੜੇ ਕਥਾ ਵਿਚਾਰ ਹੈ ਜਿੰਦਗੀ ਨੂੰ ਉਹ ਨਮੀ ਰਾ ਦਿਖਾਉਂਦੇ ਨੇ ਕਿ ਇਨਸਾਨ ਨੇ ਕਦੇ ਸੋਚਿਆ ਵੀ ਨਹੀਂ ਹੁੰਦਾ ਕਿ ਗਰਬਾਣੀ ਦੇ ਵਿੱਚ ਇੰਨੀ ਡੁਗਾਈ ਦੇ ਵਿੱਚ ਜਾ ਕੇ ਬਹੁਤ ਸਾਰੀਆਂ ਚੀਜ਼ਾਂ ਸਾਡੀ ਜ਼ਿੰਦਗੀ ਦੇ ਨਾਲ ਕਟੜੀਆਂ ਹੋਈਆਂ ਨੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡੇ ਇਸ ਚੈਨਲ ਤੇ ਸਾਨੂੰ ਬਾਬਾ ਬੰਤਾ ਸਿੰਘ ਜੀ ਦੇ ਵਿਚਾਰ ਸੁਣਨ ਨੂੰ ਮਿਲ ਕੇ ਸਾਡੇ ਸਟੂਬ ਦਾ ਪੁਆਇੰਟ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ ਤੇ ਲਓ ਫਿਰ ਆਪਾਂ ਸ਼ੁਰੂ ਕਰਨੇ ਜਾ ਰਹੇ ਹਾਂ ਬਾਬਾ ਬੰਸਾ ਸਿੰਘ ਜੀ ਦੇ ਵਿਚਾਰ ਹੁਣ ਰਾਜੇ ਲੋਕ ਸਤਿਰਾ ਦੇ ਦਰ ਤੇ ਆਉਂਦੇ ਹੀ ਰਹਿੰਦੇ ਨੇ ਬਾਦਸ਼ਾਹ ਅਕਬਰ ਆਪਣੇ ਕਰਿੰਦਿਆਂ ਨੂੰ ਲੈ ਕੇ ਇੱਕ ਵਾਰ ਗੋਇੰਦਵਾਲ ਸਹਿਬ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਨੂੰ ਆਇਆ। ਕਈ ਲੋੜਾਂ ਹੁੰਦੀਆਂ ਨੇ ਬਾਦਸ਼ਾਹਾਂ ਦੀਆਂ ਫਕੀਰਾਂ ਦੇ ਬੇਨਤੀਆਂ ਕਰਦੇ ਨੇ। ਬੜੀ ਵਡਿਆਈ ਸੁਣੀ ਗੁਰੂ ਅਮਰਦਾਸ ਮਹਾਰਾਜ ਦੀ ਤੇ ਕਦਮ ਬੋਸੀ ਕਰਨ ਆਇਆ। ਮਜਲਿਸ ਦੇ ਬਾਹਰ ਧਰਮਸ਼ਾਲਾ ਦੇ ਬਾਹਰ ਆ ਕੇ ਹੱਥ ਜੋੜੇ ਵੀ ਮੈਂ ਗੁਰੂ ਅਮਰਦਾਸ ਜੀ ਨੂੰ ਮਿਲਣਾ। ਦਰਸ਼ਨ ਕਰਨੇ ਨੇ। ਸੇਵਾਦਾਰ ਨੇ ਹਲਕਾਰੇ ਨੇ ਜਾ ਕੇ ਸੁਣਿਆ ਦਿੱਤਾ। ਗੁਰੂ ਅਮਰਦਾਸ ਮਹਾਰਾਜ ਭਾਰਤ ਵਰਸ਼ ਦਾ ਬਾਦਸ਼ਾਹ ਅਕਬਰ ਆਇਆ। ਦਰਸ਼ਨ ਕਰਨੇ ਚਾਹੁੰਦਾ ਤੇ ਗੁਰੂ ਅਮਰਦਾਸ ਜੀ ਕਹਿੰਦੇ ਪਹਿਲੇ ਪੰਗਤ ਪਾਛੇ ਸੰਗਤ। ਉਹਨੂੰ ਕਹ ਪਹਿਲਾਂ ਪੰਗਤ ਵਿੱਚ ਬਹੇ ਲੰਗਰ ਛਕੇ ਫਿਰ ਸੰਗਤ ਚ ਆ ਜਾਵੇ ਫਿਰ ਦਰਸ਼ਨ ਦਵਾ ਗਿਆ ਇਹ ਬੜਾ ਵਧੀਆ ਕਨਸੈਪਟ ਹੈ ਪਹਿਲਾਂ ਪੰਗਤ ਫਿਰ ਸੰਗਤ ਸਾਡੇ ਉਲਟ ਹੋ ਗਿਆ ਪਹਿਲਾਂ ਸੰਗਤ ਫਿਰ ਪੰਗਤ ਹੈ 7-8 ਵਜੇ ਤੇ ਦੀਵਾਨ ਸ਼ੁਰੂ ਹੁੰਦਾ 11 12 ਵਜੇ ਸਮਾਪਤੀ ਹੋ ਜਾਂਦੀ ਹੈ ਜਦੋਂ 12:00 ਵਜੇ ਨਾਲ ਲੰਗਰ ਛਕੀ ਦਾ ਜਾਂਦਿਆਂ ਲੇਟ ਜਾਈਦਾ ਉਹ ਪਚਦਾ ਵੀ ਔਖਾ ਪਰ ਰੋਗ ਸੋਗ ਵੀ ਖੜੇ ਹੋ ਜਾਂਦੇ ਹੁਣ ਜਦੋਂ 7:00 ਵਜੇ ਦੀਵਾਨ ਸੱਜਣਾ ਹੈ ਪਹਿਲਾਂ ਲੰਗਰ ਜੇ ਛਕਿਆ ਹੋਵੇ 2-4 ਘੰਟੇ ਦੀਵਾਨ ਚ ਬਹੋਤੇ ਪਚ ਜਾਵੇ ਸਰੀਰ ਦਾ ਵੀ ਨੁਕਸਾਨ ਨਾ ਹੋਵੇ ਦੇ ਅਮਰਤ ਵੇਲੇ ਜਾਗਣਾ ਸੌਖਾ ਹੋ ਜਾਵੇ ਹੁਣ 12 ਵਜੇ ਲੇੜ ਕੇ ਤੇ ਨਾਮਰਤ ਵੇਲਾ ਹੀ ਸਾਂਭਿਆ ਜਾਣਾ ਨਾ ਸ਼ਰੀਰ ਹੀ ਸਾਂਭਿਆ ਜਾਂਦਾ ਹੈ ਦੂਸਰਾ ਲੰਗਰ ਨਾਲ ਤਾਰ ਰੱਖਿਆ ਹੈ ਵੀ ਭਾਉ ਹੋਣੀ ਸਾਰੀ ਦਿਹਾੜੀ ਗਵਾਨ ਸੁਣਦੇ ਰਹਿਣ ਜਾ ਕੇ ਮਾਈਆਂ ਨੂੰ ਸਤੋਣ ਵੀ ਰੋਟੀ ਪਕਾਓ ਮਹਾਰਾਜ ਕਹਿੰਦੇ ਜੇ ਮੰਦ ਦੀ ਖਰਾਕ ਮੇਥੋਂ ਲੈ ਗਿਆ ਹੈ ਨਾ ਕਥਾ ਕੀਰਤਨ ਤਨ ਦੀ ਖਰਾਕ ਦਾ ਪ੍ਰਬੰਧ ਵੀ ਆਵੇ ਤੈਨੂੰ ਇੱਥੇ ਕਰ ਦਿੰਦਾ ਲੋੜਵੰਦਾਂ ਨੂੰ ਵੀ ਫਿਰੇ ਨਦਰੇ ਨਿਆਮਤ ਕੀਤੀ ਗਈ ਗੁਰਾਂ ਵੱਲੋਂ ਗੁਰੂ ਦੇ ਦਰ ਤੇ ਤਨ ਤੇ ਮਨ ਦੀ ਖਰਾਕ ਦੋਨੋਂ ਹੀ ਵਰਤਰੀਆਂ ਨੇ ਤੇ ਇੱਥੇ ਪਹਿਲਾ ਪੰਗਤ ਰੱਖੀ ਵੀ ਲੰਗਰ ਛਕਿਆ ਭੁਖੇ ਤੋਂ ਕਿੱਥੇ ਤੇਰੇ ਖੋ ਕਹਾ ਗੀਤ ਸੁਣਿਆ ਜਾਣਾ ਭੁਖੇ ਭੜਕਣਾ ਕੀਜੇ ਬਾੜਾ ਆਪਣੀ ਨੀਜੇ ਬਾਣੀ ਚੋਂ ਦਾ ਜਿਹਦਾ ਮਤਲਬ ਇਹ ਵੀ ਨਾ ਸਮਝੋ ਵੀ ਟੋਕਰਾ ਰੋਟੀਆਂ ਦਾ ਖਾਵਾ ਹੈ ਤਰਾਰੇ ਮਾਰੀ ਜਾਉ ਦਵਾਨ ਚ ਆ ਕੇ ਨਾ ਉਹਨਾਂ ਦੀ ਛਗਣਾ ਸ਼ਰੀਰ ਚਲਦਾ ਰਵੇ ਹੁਣ ਅਕਬਰ ਬੜੀ ਨਿਮਰਤਾ ਵਿੱਚ ਆਇਆ ਸੀ ਮੀਨੇ ਹੋਣਾ ਪੈਂਦਾ ਜਦੋਂ ਕੁਝ ਮੰਗਣਾ ਆਵੇ ਜਾ ਕੇ ਚੁੱਪਚਾਪ ਪੰਗਤ ਵਿੱਚ ਬਹਿ ਗਿਆ ਕੀ ਵੇਂਦਾ ਹੈ ਉਥੇ ਬ੍ਰਾਹਮਣ क्षत्रिय শূ드 ਵੈਸ਼ ਸਾਰੇ ਬੈਠੇ ਲੱਗਰ ਛਗਦੇ ਨੇ ਕਿਸੇ ਲਈ ਕੋਈ ਵਖਰੀ ਬਿਚਾਈ ਨਹੀਂ ਹੈ ਉਥੇ ਪੰਗਤ ਲੱਗੀ ਹੋਈ ਹੈ ਲੰਗਰ ਛਕਿਆ ਅਕਬਰ ਨੇ ਔਰ ਸੰਗਤ ਦੀ ਵੀ ਇਹ ਮਰਿਆਦਾ ਹੈ ਗੁੰਝੇ ਹੀ ਬਹਿਣਾ ਪੈਂਦਾ ਹੈ ਪਿੰਡਾਂ ਤੇ ਹਰੇ ਬਚਾਏ ਬਾਹਰ ਦੇ ਮੁਲਕਾਂ ਜਿੰਨਾ ਮੈਟਰੋ ਤੋਂ ਨਾਲ ਬੜੀ ਪ੍ਰੋਬਲਮ ਆ ਗਈ ਹੈ ਦਰਬਾਰ ਦੀ ਕੁਰਸੀਆਂ ਲਾ ਲੈਂਦੇ ਨੇ ਬਾਕੀ ਪ੍ਰੇਮ ਨਾਲ ਸਮਝਾਉਣਾ ਚਾਹੀਦਾ ਧਰਮ ਦਾ ਮਾਰਗ ਪ੍ਰੇਮ ਦਾ ਮਾਰਗ ਹੈ डांगਣਾ ਨਹੀਂ ਸਮਝਾਇਆ ਜਾਂਦਾ ਡਾਂਗ ਕਾਨੂੰਨ ਬਣਾਉਂਦਾ ਹੈ ਧਰਮ ਪ੍ਰੇਮ ਸਿਰਉਂਦਾ ਹੈ ਕਾਨੂੰਨ ਇਦਾਂ ਹੀ ਕਰਦਾ ਤੁਸੀਂ ਰੈੱਡ ਲਾਈਟ ਜੰਪ ਕਰੋ ਉਹ ਪੁਲਸ ਵਾਲਾ ਕੋਲੋਂ ਤਾਂ ਹਾਂ ਦਾ ਦੋ ਚਾਰ ਟਟੇੜਾਂ ਛੱਡ ਦਦਾ ਮੋਟਰਸਾਈਕਲਾਂ ਕਾਨੂੰਨ ਲਾਗੂ ਕਰਨਾ ਹੈ ਧੱਕੇ ਨਾਲ ਹੋਵੇਗਾ ਚਲਾਨ ਕੱਟ ਦਵੇਗਾ ਧਰਮ ਦੀ ਕੋਈ ਵੀ ਤੁਸੀਂ ਉਲੰਘਣਾ ਕਰੋ ਤੁਹਾਨੂੰ ਪ੍ਰੇਮ ਨਾਲ ਸਮਝਾਇਆ ਜਾਂਦਾ ਵੀ ਇਹ ਗਲਤ ਕਰ ਰਿਹਾ ਸਿੱਖੀ ਦਾ ਸਿਧਾਂਤ ਪ੍ਰੇਮ ਨਾਲ ਪਰਪੂਲਤਾ ਕਲਗੀਧਰ ਕਹਿੰਦੇ ਜੱਤਰ ਤਤਰ ਵਿਸਾ ਵਿਸਾ ਹੋਏ ਫੈਲਿਓ ਅਨੁਰਾਗ ਹਰ ਜ਼ਰੇ ਚ ਪ੍ਰੇਮ ਹੈ ਜਿਨ ਪ੍ਰੇਮ ਕੀਓ ਜਿਨ ਹੀ ਪ੍ਰਪਾਇਓ ਪ੍ਰੇਮ ਕਰੋਗੇ ਤੇ ਪ੍ਰਭੂ ਨੂੰ ਪਾਓਗੇ ਹੁਣ ਉਥੇ ਕਹਿ ਦਿੰਦੇ ਜੀ ਅਸੀਂ ਤੂਲਾ ਪਵਾਇਆ ਹੈ ਸਾਡੇ ਗੋਡੇ ਨਵੇਂ ਨੇ ਮੁੜਦੇ ਨਹੀਂ ਕੋਈ ਦੂਰ ਹੈ ਨਹੀਂ ਆਪਾਂ ਮਜ਼ਾਕ ਨਹੀਂ ਉਡਾ ਸਕਦੇ ਕਿਸੇ ਦਾ ਹੋ ਸਕਦਾ ਮੁਸ਼ਕਲ ਹੋਵੇ ਪਰ ਰਾਜ ਦਰਬਾਰ ਦੀ ਮਜਲਿਸ ਦੀ ਮਰਿਆਦਾ ਹੁੰਦੀ ਹੈ ਵੀ ਤਖਤ ਰਾਜੇ ਦਾ ਹੀ ਹੁੰਦਾ ਬਾਕੀ ਪੁੰਦੇ ਬੰਦੇ ਨੇ ਤੇ ਹੋਣਾ ਇਹ ਚਾਹੀਦਾ ਹੈ ਵੀ ਸੋਹਣਾ ਦਰਬਾਰ ਬਣਿਆ ਹੁੰਦਾ ਜਿਹਦੇ ਕੋਲੋਂ ਨਹੀਂ ਚੌਂਕੜਾ ਲੱਗਦਾ ਉਹ ਮਜਲਸ ਤੋਂ ਬਾਹਰੇ ਕੁਰਸੀ ਢਾਲਵੇ ਕੋਈ ਸ਼ੀਸ਼ੇ ਦੀ ਦਵਾਰ ਹੋਵੇ ਕੋਈ ਜਰਨੈਲਾ ਕਿ ਹੋਂ ਗੁਰਾਂ ਦੇ ਦਰਸ਼ਨ ਵੀ ਹੋਈ ਜਾਣ ਤੇ ਦਰਬਾਰ ਦੀ ਮਰਿਆਦਾ ਵੀ ਰਵੇ ਕੋਣ ਗੁਰੂ ਗ੍ਰੰਥ ਸਾਹਿਬ ਦਾ ਹੁਕਮ ਮੈਂ ਵੀ ਤੁਸੀਂ ਹੁੰਜੇ ਬਹਿਣਾ ਹੈ ਭਾਵੇਂ ਪੰਗਤ ਹੈ ਭਾਵੇਂ ਸੰਗਤ ਹੈ ਮੈ ਕੋਲੋਂ ਨਹੀਂ ਬਣਾਇਆ ਵੈਸੇ ਵੀ ਤੁਹਾਨੂੰ ਦੱਸਾਂ ਸਾਊਥ ਇੰਡੀਅਨਸ ਵੱਲ ਜਾਓ ਵੀ ਹੁੰਜੇ ਬਹਿ ਕੇ ਤਾਂ ਗੱਛਾਲੇ ਦੇ ਡਾਈਜੈਸਟਲ ਸਿਸਟਮ ਦਾ ਕੋਈ ਢਾਗਾ ਇੰਨਾ ਦਾ ਆਂਦੇ ਹੈ ਵੀ ਪਾਚਨ ਸ਼ਕਤੀ ਇੰਨੀ ਵਧੀ ਹੈ ਓ ਬਹਿ ਕੇ ਛਕਣ ਵਾਲੀ ਸਾਇੰਟਿਫਿਕ ਤੌਰ ਤੇ ਉਹ ਐਕਸਪਲੇਨ ਬੜਾ ਕਰਦੇ ਨੇ ਕੈਰਦਾ ਵੱਲ ਜਾ ਉਹ ਕਹਿ ਰਹੇ ਨਮੀਆਂ ਗੱਲਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਜੀ ਬਹਿਣਾ ਕਿਦਾਂ ਚਾਹੀਦਾ ਮਹਾਰਾਜ ਕਹਿੰਦੇ ਨੇ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵਲਾਏ ਹਰ ਨਾਮੇ ਕੇ ਹੋਵਹ ਜੋੜੀ ਗੁਰਮਖ ਬੈਸੋ ਸਫਾ ਵਿਛਾਏ ਸਫਾ ਕੀ ਹੁੰਦਾ ਹੈ ਚੌਪੜ ਖੇਲਣ ਦੀ ਪੁੰਜੇ ਧਰੀ ਵਿਛਾਉਂਦੇ ਨੇ ਲੋਕ ਜੂਆ ਖੇਦਣ ਲਈ ਜਾਂ ਮਸਲਾਬ ਛਾਉਂਦੇ ਨੇ ਨਾ ਸੱਤ ਵਿਛਾਉਂਦੇ ਨੇ ਅਰਬੀ ਦਾ ਲਫ਼ਜ਼ ਹੈ ਸਫਾ ਸਫਾ ਵਿਛਾਈ ਨੂੰ ਕਹਿ ਦਿੰਦੇ ਨੇ ਚਿਟਾਈ ਨੂੰ ਪੰਕਤੀ ਨੂੰ ਕਤਾਰ ਨੂੰ ਲਾਈਨ ਵਿੱਚ ਬਹਿਣ ਨੂੰ ਪੁੰਜੇ ਬਹਿਣ ਨੂੰ ਹੁਣ ਮਹਾਰਾਜ ਕਹਿੰਦੇ ਗੁਰਮਖ ਨੇ ਜਦੋਂ ਵੀ ਬਹਿਣਾ ਕੋਈ ਝਗੜਾ ਨਿਜਖਣਾ ਹੈ ਗੁਰੂ ਦੀ ਹਜ਼ੂਰੀ ਚ ਆਉਣਾ ਹੈ ਤੇ ਸਦਾ ਵਿਸ਼ਾ ਕੇ ਬਹਿਣਾ ਹੈ ਇਥੇ ਕਿਤੇ ਨਹੀਂ ਲਿਖਿਆ ਕਿ ਰਸੀ ਤੇ ਬਹਿਣਾ ਹੈ ਕਿਤੇ ਨਹੀਂ ਲਿਖਿਆ ਤੇ ਪਲੰਗੇ ਤੇ ਬਹਿਣਾ ਇੱਕ ਗੱਲ ਹੋਰ ਸੁਣ ਦਿਓ ਗੁਰੂ ਦਾ ਘਰ ਹੈ ਤੇ ਗੁਰੂ ਦੀ ਮਰਿਆਦਾ ਹੀ ਲਾਗੂ ਹੋਣੀ ਚਾਹੀਦੀ ਹੈ ਤੁਹਾਡੀ ਨਹੀਂ ਤੁਹਾਡੀ ਮਰਿਆਦਾ ਤੁਹਾਡੇ ਘਰ ਮੁਬਾਰਕ ਹੈ ਹੁਣ ਮੰਨ ਲਓ ਤੁਹਾਡੀ ਆਪਣੀ ਫੀਲਡ ਹੈ ਤੁਹਾਡੇ ਤੇ ਕੋਈ ਬੈਠਾ ਹੋਵੇਗਾ ਇੰਜੀਨੀਅਰ ਵੀ ਆਰਕੀਟੈਕਟ ਡਿਜ਼ਾਈਨਰ ਬੈਠਾ ਹੋਵੇਗਾ ਇਥੋਂ ਐਵੇਂ ਕੋਈ ਮੂੰਹ ਚੁੱਕ ਕੇ ਤੁਰਿਆ ਆਵੇ ਤੂੰ ਨੂੰ ਇੰਜੀਨੀਅਰ ਨੂੰ ਆਖੇ ਵੀ ਰਿਆ ਆ ਕਾਗਜ਼ ਦੇ ਆ ਨਕਸ਼ੇ ਦੇ ਆ ਪੈਨ ਦੇ ਮੈਂ ਤੇਰਾ ਕੋ ਕੰਮ ਕਰਦਾ ਤੂੰ ਗੱਲ ਪੈਣ ਤੱਕ ਜਾਵੇਗਾ ਇੰਜੀਨੀਅਰ ਵੀ ਤੇਰੀ ਇਹ ਫੀਲਡ ਨਹੀਂ ਹੈ ਆਪਣਾ ਕੰਮ ਕਰ ਜਾ ਕੇ ਇਹ ਮੇਰਾ ਕਰਮ ਹੈ। ਜੁਰੀ ਦੰਦਾ ਵਾਲਾ ਡਾਕਟਰ ਕਿਧਰੇ ਫਿਜ਼ੀਓਥੈਰੇਪਿਸਟ ਕੋਲ ਬੀ ਡੀ ਐਸ ਚਲਿਆ ਜਾਵੇ ਮੈਂ ਹੱਡੀਆਂ ਦਾ ਇਲਾਜ ਕਰਾਂ। ਤੂੰ ਭੇਜੋ ਥੈਰੇਪਿਸਟ ਨੇ ਆਖਣਾ ਗੜੋਂ ਲੈ ਜਾ ਕੇ ਆਪਣੇ ਉੱਤੇ ਦੰਦਾ ਦਾ ਇਲਾਜ ਕਰ ਤੇਰੀ ਫੀਲਡ ਦੇ ਨਹੀਂ ਹੈ ਤੇਰਾ ਸਦਾ ਇੱਥੇ ਨਹੀਂ ਚੱਲਣਾ। ਜਦੋਂ ਤੁਹਾਡੀ ਫੀਲਡ ਤੁਹਾਡੇ ਘਰ ਵਿੱਚ ਤੁਹਾਡਾ ਸਿਧਾਂਤ ਚੱਲਦਾ ਹੈ ਤੇ ਗੁਰਦੁਆਰੇ ਤੁਹਾਡਾ ਕਿਉਂ ਸਿਧਾਂਤ ਚੱਲੇ ਉੱਥੇ ਡੱਗਾ ਚੱਲਣਾ ਹੈ ਇੱਥੇ ਜਿਹੜਾ ਮਰਜ਼ੀ ਸਿਰ ਤੇ ਬਹਿ ਜਾਂਦਾ ਨਹੀਂ ਜੀ ਮੈਂ ਤੇ ਇਦਾਂ ਹੀ ਬਹਿਣਾ ਤੇ ਇਦਾਂ ਹੀ ਬਹਿਣਾ ਮੈਂ ਤੇ ਇਦਾਂ ਹੀ ਕਰਨਾ ਤੇ ਇਦਾਂ ਹੀ ਕਰਨਾ ਫਿਰ ਤੂੰ ਸਿੱਖ ਥੋੜੀ ਹੈ ਤੇਰੇ ਵਿੱਚ ਹੰਕਾਰ ਹੈ ਤੇ ਜਿੱਥੇ ਹੰਕਾਰ ਹੈ ਜਿੱਥੇ ਮਰਜ਼ੀ ਝੌਂਕੜਾ ਲਾ ਲਾ ਉਹਦੇ ਨੇੜੇ ਰੱਬ ਨਹੀਂ ਆਉਂਦਾ ਹਰ ਜੀਓ ਅਹੰਕਾਰ ਨਾ ਭਾਵਈ ਵੇਦਕੂ ਸੁਣਾਵੇ ਸੇਵਕ ਪਤਾ ਕੌਣ ਹੁੰਦਾ ਗੁਰ ਕੇ ਗਰਹਿ ਸੇਵਕ ਜੋ ਰਹਿ ਗੁਰ ਕੀ ਆਗਿਆ ਮਨ ਮਹਿ ਸਹੈ ਆਪ ਕੋ ਝੁਕੋ ਕਰ ਕਛ ਨਾ ਜਨਾਵੇ ਹਰ ਹਰ ਨਾਮ ਰਿਧੈ ਸਦ ਧਿਆਵੇ ਆਪਣੇ ਆਪ ਨੂੰ ਰੰਚਕ ਮਾਤਰ ਵੀ ਗੁਰਾਂ ਦੇ ਅੱਗੇ ਹਸਤੀ ਵਾਲਾ ਨਹੀਂ ਸਮਝਦਾ ਆਗਿਆ ਮੰਨਦਾ ਹੋ ਸੇਵਕ ਹੈ ਤੁਸੀਂ ਇੱਥੇ ਆਗਿਆ ਮਨਾਉਣਾ ਜਾਂਦੇ ਅਸੀਂ ਨਹੀਂ ਨਹੀਂ ਕਰਨਾ ਸੇਵਕ ਥੋੜਾ ਹੋਏ ਸੇਕ ਥੋੜਾ ਹੋਏ ਪਤਾ ਨਹੀਂ ਕੌਣ ਹੋਣਗੇ ਮਨ ਵਿੱਚ ਸਤਿਗੁਰ ਕੇ ਪਾਸ ਤਿਸ ਸੇਵਕੇ ਹਾਰ ਜਗਾਸ ਮਨ ਵੇਚ ਤਹ ਗੁਰੂ ਨੂੰ ਵੇਚੇ ਦਾ ਭਾਵ ਹੈ ਇਹ ਗੁਰੂ ਦਾ ਹੋ ਗਿਆ ਹੁਣ ਇੱਥੇ ਆਪਦੀ ਮਤ ਨਹੀਂ ਵਰਤਦਾ ਏ ਜੋ ਗੁਰੂਆਂ ਦਾ ਉਹ ਕਰਦਾ ਹੈ ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤਾ ਪ੍ਰਾਪਤ ਸੁਆਮੀ ਆਪਣੀ ਕਿਰਪਾ ਜਿਸ ਆਪ ਕਰੇ ਨਾਨਕ ਸੋ ਸੇਵਕ ਗੁਰ ਕੀ ਮਤ ਲੇ ਵੱਡੇ ਭਾਗ ਹੋਣ ਤੇ ਗੁਰੂ ਦੀ ਮਤ ਤੇ ਕੋਈ ਸੇਵਕ ਚੱਲਦਾ ਨਹੀਂ ਤੇ ਆਪਣੀ ਮਨਾਉਣ ਬੈਠੇ ਨੇ ਸਾਰੇ ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏ ਸੀ ਕਸਮੈ ਭਾਵੇ ਸੋ ਕਰੇ ਮਨੋ ਚੰਦਿਆ ਸੋ ਫਲ ਪਾਏ ਸੀ ਤਾਂ ਦਰਗਹ ਪੈਂਦਾ ਜਾਇਸੀ ਹੁਕਮ ਮੰਨਣ ਵਾਲਾ ਪ੍ਰਮਾਣ ਹੈ ਹੁਕਮ ਲਾਗੂ ਕਰਨ ਵਾਲਾ ਨਹੀਂ ਤੇ ਗੁਰੂ ਦਾ ਹੁਕਮ ਹੈ ਸਫਾ ਵਿਛਾ ਕੇ ਬਹਿਣਾ ਅਕਬਰ ਬਹਿ ਕੇ ਰੋਟੀ ਖਾਂਦਾ ਭੁੰਜੇ ਰਾਜਾ ਹੋਵੇਗਾ ਆਪਣੇ ਘਰ ਤੂੰ ਮੰਤਰੀ ਹੈ ਰਾਜਾ ਹੈ ਉੱਜੇ ਵਰਣਦਾ ਹੈ بڑا ਰੁਤਬਾ ਹੈ ਤੇਰਾ ਆਪਣੇ ਘਰ ਛੱਡ ਕੇ ਆ ਇੱਥੇ ਭੁੰਜੇ ਬੈੰਦਾ ਹੈ ਸੇਵਾ ਲੰਗਰ ਲਿਆ ਸ਼ੱਕ ਸੇਵਾਦਾਰਾਂ ਨੂੰ ਅੰਧ ਆਇਓ ਜਿਆ ਆਨੰਦ ਅਗੇ ਨਹੀਂ ਆਇਆ ਸੇਵਾਦਾਰਾਂ ਦੇ ਬਾਣੀ ਦਾ ਪ੍ਰਤਾਪ ਹੈ ਦਸਾਂ ਨੋਹਾਂ ਦੀ ਕਿਰਤ ਚੋਂ ਲੰਗਰ ਬਣਿਆ ਹੈ ਅੱਗੀ ਪੋਰੀ ਦਾ ਲੰਗਰ ਨਹੀਂ ਹੈ ਇਹਦਾ ਰਸਤਾ ਵੱਖਰਾ ਹੈ ਬਾਦਸ਼ਾ ਅਕਬਰ ਬਹੁਤ ਖੁਸ਼ ਹੈ ਤੇ ਹੁਣ ਸੰਗਤ ਚ ਬਹਿ ਗਿਆ ਜਾ ਕੇ ਗੁਰੂ ਅਮਰਦਾਸ ਜੀ ਦੇ ਦਰਸ਼ਨ ਕੀਤੇ ਕਹਿੰਦਾ ਮਹਾਰਾਜ ਮੈਂ ਵੀ ਆਏ ਤੁਹਾਡੀ ਪੰਗਤ ਵਿੱਚ ਬ੍ਰਾਹਮਣ ਵਾਇਸ਼ ਸ਼ੂਦਰ क्षत्रੀ ਹਿੰਦੂ ਮੁਸਲਮਾਨ ਸਭੋ ਆ ਕੇ ਬਹਿ ਕੇ ਲੰਗਰ ਛਕ ਲੈਂਦੇ ਨੇ ਕੋਈ ਤੇਰ ਮੇਰ ਨਹੀਂ ਹੈ ਮੇਰੀ ਇੱਛਾ ਹੈ ਵੀ ਇਹ ਜਿਹੜਾ ਲੰਗਰ ਹੈ ਇਹਦੇ ਵਿੱਚ ਮੈਂ ਵੀ ਘਸਾਪਾਂ ਮੈਂ ਕੁਝ ਤੁਹਾਨੂੰ ਪਿੰਡਾਂ ਦੀ ਜ਼ਗੀਰ ਦੇਣੀ ਚਾਹੁੰਨਾ ਜੋ ਇਹ ਖਰਚਾ ਚੱਲਦਾ ਰਹੇ ਉਹਨਰ ਆਰਿਆਂ ਦੀ ਇੱਕ ਹੋਰ ਆਦਤ ਹੁੰਦੀ ਐ ਦਾਨ ਦੇ ਕੇ ਫਿਰ ਚਾਹੁੰਦੇ ਹੁੰਦੇ ਨੇ ਵੀ ਬੱਲੇ ਬੱਲੇ ਵੀ ਸਾਡੀ ਹੋਵੇ ਗੁਰੂ ਅਮਰਦਾਸ ਸਾਹਿਬ ਕਹਿੰਦੇ ਅਕਬਰ ਇਹ ਤੇਥੋਂ ਜਗੀਰ ਲੈ ਲਈ ਤੇ ਫਿਰ ਇਹ ਗੁਰੂ ਦਾ ਲੰਗਰ ਥੋੜਾ ਰਿਹਾ ਇਹਦੇ ਲਿਖਾਉਣਾ ਵੀ ਪੈਣਾ ਵੀ ਅਕਬਰ ਦਾ ਲੰਗਰ ਹੈ ਤੇ ਕੀ ਪਤਾ ਅਕਬਰ ਦਾ ਰਾਜ ਭਾਗ ਕਿਦਨ ਜਾਂਦਾ ਰਵੇ ਤੇ ਲੰਗਰ ਵੀ ਜਾਂਦਾ ਰਹੇਗਾ ਬਾਦਸ਼ਾਹ ਇਹ ਗੁਰੂ ਦਾ ਲੰਗਰ ਹੈ ਦਸਾਂ ਨੌਾਂ ਦੀ ਕੀਰਤ ਨਾਲ ਚੱਲਦਾ ਸਿੱਖਾਂ ਦੇ ਦਸਵੰਦ ਨਾਲ ਚੱਲਦਾ ਜਗੀਰਾ ਨਾਲ ਨਹੀਂ ਚੱਲਦਾ ਜਗੀਰਾ ਤਖਤੋਂ ਤਾਰ ਸਦੀਵੀ ਨਹੀਂ ਹੁੰਦੇ ਲੰਗਰ ਸਦੀਵੀ ਚੱਲਣਾ ਹੈ ਇਹ ਖਜ਼ਾਨੇ ਕਦੇ ਨਹੀਂ ਮੁੱਕਦੇ ਆਖੋ ਠਖਜਾਨਾ ਸਤਿਗੁਰੂ ਦੀਆ ਟੋਟ ਨਹੀਂ ਰੇ ਮੁਕੇ ਗੁਰੂ ਨੇ ਭੰਡਾਰੇ ਹੀ ਇਦਾਂ ਦੇ ਦਿੱਤੇ ਨੇ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਹੈ 20 ਰੁਪਈਆ ਦਾ ਲੰਗਰ ਹੀ ਨਹੀਂ ਮੁੱਕਦਾ ਜ਼ਿਕਾਦੋ ਅਕਬਰ ਨੇ ਤਪਲਾ ਖਾਦਾ ਇਹ ਤੇ ਗੱਲ ਹੋਰ ਬੰਨੇ ਚਲੀ ਗਈ ਕਹਿੰਦਾ ਮਹਾਰਾਜ ਤੁਸੀਂ ਮਾਨਵਤਾ ਦੀ ਸੇਵਾ ਕਰਦੇ ਹੋ ਮੇਰੀ ਵੀ ਇਹੀ ਭਾਵਨਾ ਹੈ ਮੈਂ ਨਹੀਂ ਚਾਹੁੰਦਾ ਵੀ ਮੇਰਾ ਨਾਮਣਾ ਹੋਵੇ ਬਸ ਤਿਲ ਫੁੱਲ ਮੇਰਾ ਪ੍ਰਵਾਨ ਕਰ ਲਓ ਮੇਰੀ ਬੇਨਤੀ ਹੈ ਇੱਕ ਨਾ ਦੇਵਨਾਗਰੀ ਭਾਸ਼ਾ ਦੇ ਵਿੱਚ ਗ੍ਰੰਥ ਹੈ 10 ਗੁਰੂ ਜੋਤ ਦੇਵਾਕਰ ਗ੍ਰੰਥ ਦੇ ਵਿੱਚ ਇਹ ਸਾਖੀ ਲਿਖੀ ਹੈ ਵਿਦਵਾਨ ਪੁਰਸ਼ ਪੰਡਿਤ ਰਮਿੰਦਰ ਸਿੰਘ ਜੀ ਦਾ ਲਿਖਿਆ ਉਹਨਾਂ ਦੱਸਿਆ ਹੈ ਵੀ ਜਦੋਂ ਅਕਬਰ ਜਿਆਦੀ ਜਿੱਦ ਕਰੇ ਨਾ ਵੀ ਮੈਂ ਜਬੀਰ ਦੇਣੀ ਦੇਣੀ ਹੈ ਤੁਮਹਾਤਮਾ ਲਿਖਦੇ ਨੇ ਗੁਰੂ ਅਮਰਦਾਸ ਕਹਿੰਦੇ ਦੋ ਸ਼ਰਤਾਂ ਨੇ ਅੱਜੇ ਕਬੂਲ ਕਰ ਤੇਰੀ ਸੇਵਾ ਪ੍ਰਵਾਨ ਕਰ ਲਾਂਗੇ ਉਹ ਕਹਿੰਦਾ ਇਹ ਦਸੋ ਕਹਿੰਦੇ ਇੱਕ ਸਤੀ ਪ੍ਰਥਾ ਖਤਮ ਕਰ ਦੇ ਸਮਝਦੇ ਹੋ ਨਾ ਘਰ ਵਾਲਾ ਮਰ ਜਾਣਾ ਤੇ ਘਰ ਵਾਲੀ ਨੂੰ ਜ਼ਬਰਨ ਚਿਖਾ ਦੇ ਵਿੱਚ ਨਾਲ ਪਾਇਆ ਜਾਂਦਾ ਸੀ ਲੋਹਾ ਜਾਂਦਾ ਸੀ ਕਿ ਕਿਦਰੇ ਕੋਈ ਬੁਰ ਖਸਮ ਨਾ ਕਰ ਲਵੇ ਮਹਾਰਾਜ ਕਹਿੰਦੇ ਸਭ ਨੂੰ ਜੀਣ ਦਾ ਹੱਕ ਹੈ ਕੋਈ ਕਿਸੇ ਨਾਲ ਨਹੀਂ ਮਰਦਾ ਆਪੋ ਆਪਣੀ ਕਰਮਗਾਤ ਹੈ ਜਿਹਦੀ ਆਈ ਹੈ ਉਹਨੂੰ ਜਾਣਾ ਹੀ ਪੈਣਾ ਹੈ ਇਸ ਜ਼ੁਲਮ ਰੁਕਣਾ ਚਾਹੀਦਾ ਹੈ ਤੇ ਦੂਸਰਾ ਦੇ ਕਾਲ ਪਿਆ ਹੈ ਸਭਨਾ ਦਾ ਮਾਮਲਾ maaf ਕਰ ਦੇ। ਤੁਫੰਡ ਜ਼ਿਕਰ ਕਰਦੇ ਨੇ ਕਹਿੰਦੇ ਦੋਵੇਂ ਸ਼ਰਤਾਂ ਅਕਬਰ ਨੇ ਕਬੂਲ ਲਈਆਂ ਤਾਂ ਹੀ ਕਿਹਾ ਜਾਂਦਾ ਵੀ ਗੁਰੂ ਅਮਰਦਾਸ ਜੀ ਨੇ ਸਤੀ ਪ੍ਰਥਾ ਤੇ ਐਸੀ ਝੋਟ ਦਿੱਤੀ ਉਹ ਪ੍ਰਥਾ ਹੀ ਮੁੱਕ ਗਈ। ਹੁਣ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਅਕਬਰ ਨੇ 84 ਪਿੰਡਾਂ ਦਾ ਪਟਾ ਲਿਖਿਆ ਗੁਰਾਂ ਦੀ ਸੁਤਰੀ ਬੀਬੀ ਭਾਨੀ ਦੇ ਨਾਮ ਲੇਖੇ ਦੇ ਦਸਤਾਫੇ ਇੱਕ ਇੰਗਲਿਸ਼ ਦਾ ਵਿਦਵਾਨ ਇਹ ਜ਼ਿਕਰ ਕਰਦਾ ਹੈ ਕਹਿੰਦਾ ਅਕਬਰ ਵਾਸ ਹਾਈਲੀ ਇੰਪ੍ਰੈਸਡ ਬਾਈ ਦਾ ਟ੍ਰੈਡੀਸ਼ਨ ਆਫ ਲੰਗਰ ਬਹੁਤ ਖੁਸ਼ ਸੀ ਲੰਗਰ ਦੀ ਪ੍ਰਥਾ ਤੋਂ ਨੇ ਆਪਣਾ ਜੋ ਕਿਰਤ ਕਮਾਈ ਦੇ ਵਿੱਚੋਂ ਦਾਨ ਸੀਓ ਦੇਣਾ ਕੀਤਾ ਚਲੋ ਆਪਾਂ ਇਹ ਦੁਨੀਆ ਦੇ ਵੀ ਇਹ ਰਾਜਿਆਂ ਕੋ ਸਾਰੀ ਹੀ ਦਸਾਂ ਨਵਾਂ ਨਹੀਂ ਕਰਤ ਹੁੰਦੀ ਹੈ ਪਰ ਕੁਝ ਦੀਬੀਰਾ ਪਰਿਵਾਰ ਤੋਂ ਹੀ ਮਿਲੀਆਂ ਹੁੰਦੀਆਂ ਨੇ ਕੁਝ ਨਾ ਕੁਝ ਪ੍ਰਾਪਰਟੀ ਲੀਡਰਾਂ ਦੀ ਆਬਦੀ ਵੀ ਹੁੰਦੀ ਹੈ ਜ਼ਰੂਰੀ ਤੇ ਨਹੀਂ ਸਾਰਾ ਤਾਂ ਖਜ਼ੂਰੀ ਦਾ ਹੀ ਹੋਵੇਗਾ ਚਲੋ ਜਿੱਤਾਂ ਨੂੰ ਭਾਇਆ ਉਹਨੇ ਗੁਰਾਂ ਦੇ ਚਰਨਾਂ ਵਿੱਚ ਭੇਟਾ ਰੱਖੀ ਪੇਧਾ ਗੁਰਾਂ ਦੀਆਂ ਖੁਸ਼ੀਆਂ ਲਈਆਂ ਬਖਸ਼ਿਸ਼ਾਂ ਲੈ ਕੇ ਉਹ ਗਿਆ ਹੁਣ ਜਦੋਂ ਇਹ ਸਾਖੀ ਦੀ ਗੱਲ ਚੱਲਦੀ ਹੈ ਵੀ ਗੁਰੂ ਦੇ ਦਰ ਤੇ ਪੇਟਾ ਦਿੱਤੀ ਗਈ ਜੈਸੀ ਤੇਰੀ ਹਸਤੀ ਹੈ ਵੈਸੀ ਤੂੰ ਪੇਟਾ ਦਿਨਾ 100 ਕਮਾਉਣਾ ਹੈ ਦਸਵੰਦ ਦੇ 10 ਰੁਪਏ ਵਾਧਾ ਕਮਾਉਣਾ ਹੈ ਦਸਵੰਦ ਦੇ ਪਰ ਸਾਡੇ ਦਸਵੰਦ ਦਾ ਸਿਸਟਮ ਬੜਾ ਨਿਰਾਲਾ ਹੈ ਜਦੋਂ ਤੁਸੀਂ ਮੂਰਤੀ ਅੱਗੇ ਭੇਟਾ ਚੜਾਉਂਦੇ ਹੋ ਤੇ ਉਹ ਬ੍ਰਾਹਮਣ ਸਾਰਾ ਹੀ ਸਕ ਜਾਂਦਾ ਜਦੋਂ ਗੁਰੂ ਅੱਗੇ ਭੇਟਾ ਰੱਖਦੇ ਹੋ ਤੇ ਸੰਗਤ ਹੀ ਛਕਦੀ ਹੈ ਲੰਗਰ ਦੇ ਰੂਪ ਤੇ ਪ੍ਰਥਾ ਇਹ ਸਿੱਖ ਜਾਵੇ ਤੁਸੀਂ ਸੁਣ ਰਹੇ ਸੀ ਬੱਬਾ ਬੰਤਾ ਸਿੰਘ ਜੀ ਦੇ ਵਿਚਾਰ ਸਾਡੇ ਇਸ ਟੂ ਦਾ ਪੁਆਇੰਟ ਚੈਨਲ ਤੇ ਅਖੀਰ ਤੱਕ ਤੁਸੀਂ ਸਾਡੇ ਨਾਲ ਸਾਥ ਦਿੱਤਾ ਜੇਕਰ ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰਨਾ ਨਾ ਭੁੱਲੋ ਮਿਲਦੇ ਹਾਂ ਹੋਰ ਕਿਸੇ ਦਿਨਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ